ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਪੰਜਾਬ ਨੂੰ ਰੋਲ ਕੇ ਖਤਮ ਕਰਕੇ ਰੱਖ। ਜੇ ਆਣ ਕੇ ਕਹਿੰਦਾ ਕਿ ਧਰਮ ਦਾ ਮੈਂ ਠੇਕੇਦਾਰ, ਇਹੋ ਹੀ ਕਹਿੰਦਾ ਨਾ, ਮੈਂ ਪੰਥ ਦਾ, ਮੈਂ ਪੰਥ ਮੇਰਾ ਜੀ, ਤੇ ਪੰਥ ਤੇ ਇਹ ਪੰਥ ਦੇ ਦਾ ਬਣ ਗਿਆ। 19 ਸਾਲ ਪੰਥ ਨੇ ਇਹਨੂੰ ਮੁੱਖ ਮੰਤਰੀ ਰੱਖ ਲਿਆ। ਇਹਨੂੰ ਪੁੱਛੋ, ਤੂੰ ਵੀ ਪੰਥ ਦਾ ਬਣਿਆ, ਤੂੰ ਪੰਜਾਬੀਆਂ ਦਾ ਬਣਿਆ? ਉਹਦੇ ਸਿਰਫ ਸੁਖਬੀਰ ਬਾਦਲ ਦਾ ਬਣਿਆ। ਤੇ ਜਿਹੜਾ ਸੁਖਬੀਰ ਬਾਦਲ ਵੀ ਉਹਦਾ, ਜਿਹੜਾ ਇਹਨੂੰ ਬਾਪ ਮੰਨਣ ਨੂੰ ਵੀ ਤਿਆਰ ਨਹੀਂ। ਉਹ ਵੀ ਜਦੋਂ ਬੋਲਦਾ, ਦੋ ਤਿੰਨ ਵਾਰੀ ਇਹ ਬੋਲ ਕੇ, ਮੇਰੇ ਪਿਤਾ ਸਮਾਨ ਬਾਦਲ ਸਾਹਿਬ। ਪੰਜਾਬ ਤੈਨੂੰ ਇਹ ਨਹੀਂ ਪਤਾ ਕਿ ਜਿਹੜੇ ਬਾਦਲ ਨੇ ਪੰਜਾਬ ਲੁੱਟ ਕੇ ਸਾਰਾ ਤੇਰੇ ਘਰ ਪਾ ਦਿੱਤਾ, ਸਾਰੀ ਲੁੱਟ ਤੈਨੂੰ ਦੇ ਦਿੱਤੀ, ਉਹਨੂੰ ਤੂੰ ਅੱਜ ਕਹਿੰਦਾ ਮੇਰੇ ਪਿਤਾ ਸਮਾਨ ਬਾਦਲ ਸਾਹਿਬ। ਆਹ ਹਰਸਿਮਰਤ ਨੂੰ ਪੁੱਛੋ, ਜਦੋਂ ਆਏਗੀ ਪਿੰਡਾਂ 'ਚ ਵੋਟਾਂ ਮੰਗਣ, ਉਹਨੂੰ ਕਹੋ, ਉਹਨੂੰ ਪੁੱਛੋ ਕਿ ਤੇਰਾ ਦਾਦਾ ਕਾਂਗਰਸੀ ਸੀ ਕਿ ਨਹੀਂ ਸੀ? ਇੰਦਰਾ ਗਾਂਧੀ ਦੇ ਨਾਲ ਮੰਤਰੀ ਬਣਿਆ ਸੀ ਕਿ ਨਹੀਂ ਬਣਿਆ? ਦੋ ਵਾਰੀ ਅੰਮ੍ਰਿਤਸਰ ਤੋਂ ਐਮਪੀ ਬਣਿਆ ਕਿ ਨਹੀਂ ਬਣਿਆ? ਜਿਹੜੀ ਕਹਿੰਦੀ ਕਾਂਗਰਸ ਗੱਦਾਰ ਆ, ਤੇਰੇ 'ਚ ਫਿਰ ਗੱਦਾਰੀ ਦਾ ਖੂਨ ਇੱਕ ਹੈ ਕਿ ਮੇਰਾ ਦਾਦਾ ਨਹੀਂ ਸੀ ਚੰਗਾ, ਮੇਰਾ ਦਾਦਾ ਬੇਈਮਾਨ ਸੀ, ਮੈਂ ਆਪਣੇ ਦਾਦੇ ਨੂੰ ਦਾਦਾ ਨਹੀਂ ਮੰਨਦੀ। ਇਹ ਤੇ ਕਹਿ ਕੇ ਕਹਿ ਦੇ, ਇਹ ਤਾਂ ਕੀ ਕਹਿਣਾ ਕਿ ਮੈਂ ਕਹੇ ਕਿ ਮੇਰੇ ਪੜਦਾਦੇ ਨੇ ਜਲਿਆਂਵਾਲੇ ਬਾਗ 'ਚ ਜਦੋਂ ਵਿਸਾਖੀ ਵਾਲੇ ਦਿਨ ਗੋਲੀ ਚੱਲੀ, ਸੈਂਕੜੇ ਸ਼ਹੀਦ ਹੋ ਗਏ, ਉੱਥੇ ਕਹਵੇ ਕਿ ਮੇਰਾ ਪੜਦਾਦਾ ਗੱਦਾਰ ਸੀਗਾ, ਜਿਹਨੇ ਜਲਿਆਂਵਾਲੇ ਬਾਗ 'ਚ ਗੋਲੀ ਚਲਾ ਕੇ ਤੇ ਜਨਰਲ ਡਾਇਰ ਨੂੰ ਆਪਣੇ ਘਰ ਦੇ ਵਿੱਚ ਚਾਹ ਪੀ ਕੇ ਰੋਟੀ ਖਵਾਈ, ਕਹਵੇ ਉੱਥੇ।